ਪੰਜਾਬੀ ਫਿਲਮਾਂ ਦੇ ਉਹ ਦਿਨ ਯਾਦ ਨੇ ਜਦੋਂ BabbuMaan ਦੀ ਫਿਲਮ Hashar ਆਈ ਸੀ? ਅੱਜ ਤੋਂ ਲਗਭਗ ਸਤਾਰਾਂ ਸਾਲ ਪਹਿਲਾਂ, ਜਦੋਂ ਨਾ ਸਮਾਰਟਫੋਨ ਹੁੰਦੇ ਸੀ, ਨਾ ਹੀ ਐਲ ਈ ਡੀ ਟੀਵੀ, ਬਸ ਘਰਾਂ 'ਚ ਬਲੈਕ ਟੀਵੀ ਹੁੰਦੇ ਸੀ। ਉਸ ਸਮੇਂ ਇੱਕ ਸ਼ਰੀਫ ਜਿਹੀ ਕੁੜੀ ਪਰਦੇ ਤੇ ਆਈ ਸੀ। ਨਾ ਬਹੁਤ ਬੋਲਦੀ ਸੀ, ਨਾ ਕੋਈ ਰੌਲਾ ਪਾਉਂਦੀ ਸੀ, ਨਾ ਹੀ ਕੋਈ ਦਿਖਾਵਾ ਕਰਦੀ ਸੀ, ਨਾ ਅਦਾ ਕਰਦੀ ਸੀ, ਪਰ ਫਿਰ ਵੀ ਇੱਕ ਸੋਹਣੀ ਸਿੱਧੀ ਸਾਦੀ ਜਿਹੀ ਕੁੜੀ ਜੋ ਬਿਨਾਂ ਕੁਝ ਕਹੇ ਸਿੱਧਾ ਲੋਕਾਂ ਦੇ ਦਿਲ ਵਿੱਚ ਵਸ ਗਈ। ਨਾਮ ਸੀ Gurleen Chopra। ਫਿਰ ਅਚਾਨਕ ਨਾ ਕੋਈ ਫਿਲਮ, ਨਾ ਕੋਈ ਇੰਟਰਵਿਊ, ਨਾ ਹੀ ਕੋਈ ਖਬਰ। ਲੋਕ ਪੁੱਛਦੇ ਰਹਿ ਗਏ, ਗੁਰਲੀਨ ਕਿੱਥੇ ਗਈ? ਅਤੇ ਹੁਣ ਦੋ ਹਜ਼ਾਰ ਪੱਚੀ ਦੇ ਦਸੰਬਰ 'ਚ ਚੁੱਪਚਾਪ ਉਸਨੇ ਵਿਆਹ ਹੀ ਕਰਵਾ ਲਿਆ davinder randhawa ਨਾਲ। ਪਰ ਸਵਾਲ ਇਹ ਆ, ਉਸਨੇ ਪੰਜਾਬੀ ਇੰਡਸਟਰੀ ਕਿਉਂ ਛੱਡੀ ਸੀ? ਕਿ ਫੇਮ ਉਸਦੇ ਲਈ ਕਾਫੀ ਨਹੀਂ ਸੀ? ਇਹ ਕਹਾਣੀ ਅਫਵਾਹ ਨਹੀਂ, ਇਹ ਆ ਪੂਰੀ ਸੱਚੀ ਜ਼ਿੰਦਗੀ ਦੀ ਕਹਾਣੀ। ਵੀਡੀਓ ਅੰਤ ਤੱਕ ਜ਼ਰੂਰ ਦੇਖਿਓ। Gurleen Chopra ਇੱਕ ਐਸਾ ਨਾਮ ਜੋ ਘੱਟ ਸਮੇਂ ਲਈ ਆਇਆ, ਪਰ ਲੋਕਾਂ ਦੇ ਦਿਲ ਵਿੱਚ ਲੰਬੇ ਸਮੇਂ ਲਈ ਰਹਿ ਗਿਆ। ਉਸ ਦਾ ਜਨਮ ਇੱਕ ਸਧਾਰਨ ਸੰਸਕਾਰੀ ਪਰਿਵਾਰ ਵਿੱਚ ਹੋਇਆ। ਨਾ ਕੋਈ ਫਿਲਮੀ ਬੈਕਗ੍ਰਾਉਂਡ, ਨਾ ਹੀ ਕੋਈ ਵੱਡਾ ਸਹਾਰਾ, ਪਰ ਉਸ ਦੇ ਕੋਲ ਇੱਕ ਚੀਜ਼ ਪੂਰੀ ਸੀ, ਉਹ ਸੀ ਸੱਚਾਈ। ਉਹ ਅਦਾਕਾਰਾ ਤਾਂ ਬਣਨਾ ਚਾਹੁੰਦੀ ਸੀ, ਪਰ ਕਿਸੇ ਵੀ ਕੀਮਤ ਤੇ ਨਹੀਂ। PunjabiFilmIndustry 'ਚ ਕਦਮ ਰੱਖਣਾ ਹਰ ਕਿਸੇ ਲਈ ਸੌਖਾ ਨਹੀਂ ਹੁੰਦਾ, ਪਰ ਕਿਸਮਤ ਨੇ ਗੁਰਲੀਨ ਨੂੰ ਇੱਕ ਐਸਾ ਮੌਕਾ ਦਿੱਤਾ ਜੋ ਜ਼ਿੰਦਗੀ 'ਚ ਸਿਰਫ ਇੱਕ ਵਾਰ ਮਿਲਦਾ ਆ। ਉਸ ਨੂੰ ਮੌਕਾ ਮਿਲਿਆ BabbuMaan ਦੀ ਫਿਲਮ Hashar 'ਚ ਕੰਮ ਕਰਨ ਦਾ। ਇਹ ਫਿਲਮ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਬਣੀ ਤੇ ਇਹ ਫਿਲਮ ਅੱਜ ਵੀ ਸਤਾਰਾਂ ਸਾਲਾਂ ਬਾਅਦ ਸਭ ਤੋਂ ਜ਼ਿਆਦਾ ਫਿਲਮ ਦੇਖੀ ਜਾਣੀ ਵਾਲੀ ਫਿਲਮ ਆ। Hashar ਇੱਕ ਇਮੋਸ਼ਨਲ, ਰੀਅਲ ਅਤੇ ਦਰਦ ਨਾਲ ਭਰੀ ਫਿਲਮ ਆ। ਗੁਰਲੀਨ ਦੀ ਅਦਾਕਾਰੀ ਨਾ ਓਵਰ ਐਕਟਿੰਗ ਸੀ, ਨਾ ਹੀ ਬਨਾਵਟੀ। ਉਹ ਸਕਰੀਨ ਤੇ ਅਦਾਕਾਰਾ ਨਹੀਂ, ਇੱਕ ਅਸਲੀ ਪੰਜਾਬਣ ਲੱਗਦੀ ਸੀ। ਲੋਕਾਂ ਨੇ ਕਿਹਾ, ਇਹ ਕੁੜੀ ਚੁੱਪ ਰਹਿ ਕੇ ਵੀ ਬਹੁਤ ਕੁਝ ਕਹਿ ਜਾਂਦੀ ਆ। ਫਿਲਮ ਤੋਂ ਬਾਅਦ ਸਭ ਨੂੰ ਲੱਗਿਆ Gurleen Chopra PunjabiCinema ਦੀ ਸਭ ਤੋਂ ਲੰਬੀ ਰੇਸ 'ਚ ਆ। ਅਚਾਨਕ ਖਾਮੋਸ਼ੀ, ਪਰ ਫਿਰ ਸਭ ਕੁਝ ਰੁਕ ਗਿਆ। ਨਾ ਨਵੀਆਂ ਫਿਲਮਾਂ, ਨਾ ਇੰਟਰਵਿਊ, ਨਾ ਹੀ ਮੀਡੀਆ ਤੇ ਕੋਈ ਪੋਡਕਾਸਟ। ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, ਸ਼ਾਇਦ ਕੋਈ ਵਿਵਾਦ ਹੋਵੇਗਾ, ਸ਼ਾਇਦ ਇੰਡਸਟਰੀ ਨੇ ਹੀ ਮੌਕਾ ਨਹੀਂ ਦਿੱਤਾ। ਪਰ ਸੱਚ ਇਹ ਨਹੀਂ ਸੀ। Gurleen Chopra ਨੇ ਪੰਜਾਬੀ ਇੰਡਸਟਰੀ ਕਿਸੇ ਝਗੜੇ, ਕਿਸੇ ਸਕੈਂਡਲ ਜਾਂ ਕਿਸੇ ਮਜਬੂਰੀ ਕਰਕੇ ਨਹੀਂ ਛੱਡੀ। ਉਸਨੇ ਆਪਣੀ ਮਰਜ਼ੀ ਨਾਲ ਜ਼ਿੰਦਗੀ 'ਚ ਇੱਕ ਫੈਸਲਾ ਲਿਆ। ਉਸ ਦਾ ਮੰਨਣਾ ਸੀ, ਫੇਮ ਆ ਜਾਂਦਾ ਆ ਪਰ ਸਕੂਨ ਨਹੀਂ ਆਉਂਦਾ। ਉਹ ਗਲੈਮਰ ਦੀ ਦੁਨੀਆ 'ਚ ਉਹ ਸਮਝੌਤੇ ਨਹੀਂ ਕਰਨਾ ਚਾਹੁੰਦੀ ਸੀ ਜੋ ਉਸ ਦੀ ਸੋਚ ਨਾਲ ਮੇਲ ਨਹੀਂ ਖਾਂਦੇ ਸੀ। ਉਸਨੇ ਚੁਣਿਆ ਸ਼ਾਂਤੀ, ਪਰਿਵਾਰ, ਅਸਲੀ ਜ਼ਿੰਦਗੀ। ਗੁਰਲੀਨ ਨੇ ਆਪਣੀ ਨਿੱਜੀ ਜ਼ਿੰਦਗੀ ਹਮੇਸ਼ਾ ਪ੍ਰਾਈਵੇਟ ਰੱਖੀ, ਨਾ ਸੋਸ਼ਲ ਮੀਡੀਆ ਡਰਾਮਾ, ਨਾ ਪਬਲਿਸਿਟੀ ਸਟੰਟਸ। ਉਸ ਦਾ ਪਿਆਰ ਸ਼ੋਰ ਨਹੀਂ ਬਣਿਆ, ਸੰਭਾਲ ਬਣਿਆ। ਅਤੇ ਫਿਰ ਆਇਆ ਦੋ ਹਜ਼ਾਰ ਪੱਚੀ ਦਾ ਦਸੰਬਰ। ਇਸ ਮਹੀਨੇ Gurleen Chopra ਦਾ ਵਿਆਹ ਹੋ ਗਿਆ davinder randhawa ਨਾਲ। ਇਹ ਵਿਆਹ ਸਾਦਾ ਸੀ, ਪਰਿਵਾਰਿਕ ਸੀ ਅਤੇ ਬਿਲਕੁਲ ਨਿੱਜੀ। ਨਾ ਮੀਡੀਆ, ਨਾ ਹੈਡਲਾਈਨਸ, ਨਾ ਸ਼ੋਅ ਆਫ। ਸਿਰਫ ਦੋ ਜ਼ਿੰਦਗੀਆਂ ਇੱਕ ਦੂਜੇ ਨਾਲ ਜੁੜ ਗਈਆਂ। ਵਿਆਹ ਤੋਂ ਬਾਅਦ ਗੁਰਲੀਨ ਦੀ ਜ਼ਿੰਦਗੀ ਹੋਰ ਵੀ ਸੰਤੁਲਿਤ ਹੋ ਗਈ। ਉਹ ਪਰਿਵਾਰ ਨੂੰ ਪਹਿਲ ਦਿੰਦੀ ਆ, ਸਾਦੀ ਜ਼ਿੰਦਗੀ ਜਿਉਂਦੀ ਆ, ਚੱਕ ਚੋਦ ਤੋਂ ਦੂਰ ਰਹਿੰਦੀ ਆ। ਉਹ ਅੱਜ ਵੀ ਲਾਈਮਲਾਈਟ ਤੋਂ ਦੂਰ ਆ, ਪਰ ਅੰਦਰੋਂ ਪੂਰੀ। ਲੋਕ ਅੱਜ ਵੀ ਕਿਉਂ ਯਾਦ ਕਰਦੇ ਨੇ? ਕਿਉਂਕਿ ਉਹ ਬਹੁਤ ਘੱਟ ਆਈ, ਪਰ ਸੱਚ ਆਈ, ਬਿਨਾਂ ਵਿਵਾਦ ਦੇ ਚਲੀ ਗਈ। Gurleen Chopra ਉਹ ਅਦਾਕਾਰਾ ਆ ਜਿਸ ਨੇ ਸਾਬਤ ਕੀਤਾ ਕਿ ਹਰ ਕੋਈ ਫੇਮ ਲਈ ਆਪਣੀ ਅਸਲੀ ਪਹਿਚਾਣ ਨਹੀਂ ਗਵਾਉਂਦਾ। ਕੁਝ ਕਹਾਣੀਆਂ ਅਖਬਾਰਾਂ ਵਿੱਚ ਨਹੀਂ ਛਪਦੀਆਂ, ਪਰ ਦਿਲਾਂ 'ਚ ਜ਼ਰੂਰ ਰਹਿ ਜਾਂਦੀਆਂ ਨੇ। Gurleen Chopra ਵੀ ਇੱਕ ਐਸੀ ਕਹਾਣੀ ਆ ਜਿਸ ਨੇ ਫਿਲਮਾਂ ਤੋਂ ਵੱਧ ਜ਼ਿੰਦਗੀ ਨੂੰ ਚੁਣਿਆ ਅਤੇ ਫੇਮ ਤੋਂ ਵੱਧ ਸਕੂਨ ਨੂੰ ਚੁਣਿਆ। ਜੇ ਤੁਹਾਨੂੰ ਇਹ ਸੱਚੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ, ਕਮੈਂਟ 'ਚ ਆਪਣੀ ਰਾਏ ਜ਼ਰੂਰ ਦਿਓ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਲਿਆਉਂਦੇ ਰਹਿੰਦੇ ਹਾਂ ਉਹ ਕਹਾਣੀਆਂ ਜੋ ਚੁੱਪਚਾਪ ਇਤਿਹਾਸ ਬਣ ਜਾਂਦੀਆਂ ਨੇ। ਬਾਕੀ ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ।